ਪਾਣੀ ਆ ਗਿਆ, ਪਤਾ ਨਹੀਂ। ਸਵੇਰੇ ਕੱਪੜੇ ਧੋਂਦੇ ਧੋਂਦੇ ਰਹਿ ਗਏ ਸੀ। ਚਲੋ, ਚੱਲ ਗਿਆ। ਤੂੰ ਇੱਥੇ ਧੁੱਪੇ ਬਹਿ ਜਾ। ਅੱਛਾ, ਬਹਿ ਜਾ ਮੇਰੇ ਪੁੱਤ ਧੁੱਪੇ। ਆਇਆ ਤੇਰੀ ਮੋਟਰ ਚਲਾ ਕੇ ਵੇਖਦੀ ਆ ਮੈਂ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਵੀਡੀਓ ਦੇ ਵਿੱਚ। ਹੋਰ ਸੁਣਾਓ, ਕੀ ਹਾਲ ਜੀ? ਅਸੀਂ ਆਪਣੇ ਘਰ 'ਚ ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਤੁਸੀਂ ਵੀ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸਬਜ਼ੀ ਬਣਾਉਂਦੇ ਆ। ਦੁਪਹਿਰ ਦੇ ਹੁਣ ਵੱਜ ਗਏ ਬਾਰਾਂ, ਬਾਰਾਂ ਵਜੇ ਹੋ ਜਾਂਦੀਆਂ ਦੁਪਹਿਰ। ਮਟਰ ਕੱਢਣ ਵਾਲੇ ਪਏ ਹੋਏ ਆ, ਬਣਾਉਂਦੇ। ਮੈਂ ਮਸਾਲਾ ਮਸੂਲਾ ਕੱਟ ਕੁੱਟ ਲੈਂਦੀ ਹਾਂ, ਮਟਰ ਕੱਢ ਲੈਂਦੀ ਹਾਂ, ਫਿਰ ਮਿਲਦੇ ਆ ਤੁਹਾਨੂੰ। ਵੀਡੀਓ ਨਾਲ ਬਣੇ ਰਹੋ, ਚੰਗਾ। ਠੀਕ ਹੈ। ਅੰਦਰ ਆ ਬੈਠੇ ਜੀ। ਕੋਕੋ, ਕੀ ਗੱਲ, ਅੰਦਰ ਕਿਉਂ ਆ ਕੇ ਬਹਿ ਗਏ ਜੇ? ਬਾਹਰ ਧੁੱਪ ਆ ਮਸੂ, ਗਲਤ ਗੱਲ ਆ, ਇਸ ਤਰ੍ਹਾਂ ਨਹੀਂ ਕਰੀਦਾ ਇਹਦਾ। ਆਵਾਜ਼ ਨਾ ਥੋੜ੍ਹੀ ਕਿਰ ਕਿਰ ਕਰਨ ਲੱਗ ਪੈਂਦੀ ਹੈ। ਤੁਸੀਂ ਮੈਨੂੰ ਕਮੈਂਟ ਦੇ ਵਿੱਚ ਨਾ ਥੋੜ੍ਹਾ ਜਿਹਾ ਮਸ਼ਵਰਾ ਦਿਓ। ਮੈਂ ਨਾ ਮਾਈਕ ਲਿਆਉਣਾ ਵਾ, ਜਿਹੜਾ ਥੋੜ੍ਹੇ ਆਸੇ ਪਾਸੇ ਦੀ ਆਵਾਜ਼, ਮਤਲਬ ਕਿ ਮੇਰੀ ਆਵਾਜ਼ ਤੁਹਾਡੇ ਤੱਕ ਕਲੀਅਰ ਪਹੁੰਚ ਜਾਵੇ। ਅਤੇ ਤੁਸੀਂ ਮੈਨੂੰ ਸੁਜੈਸਟ ਕਰਿਓ ਕਿ ਕੈਮਰਾ ਨਾ ਬਹੁਤਾ ਮਹਿੰਗਾ ਹੋਵੇ ਅਤੇ ਨਾ ਬਹੁਤਾ ਸਸਤਾ ਹੋਵੇ, ਠੀਕ ਠੀਕ ਜਿਹਾ। ਉਹ ਸੌਰੀ, ਕੈਮਰਾ ਕਹਿਣ ਡਈ ਹਾਂ, ਮਾਈਕ ਵੀ ਕਿਹੜਾ ਲੈਣਾ ਚਾਹੀਦਾ ਵਾ, ਕਮੈਂਟ 'ਚ ਮੈਨੂੰ ਜ਼ਰੂਰ ਦੱਸਿਓ। ਮਾਈਕ ਹੈਗਾ ਨਹੀਂ ਮੇਰੇ ਕੋਲ, ਕਿਉਂਕਿ ਆਸੇ ਪਾਸੇ ਦੇ ਮੈਂ ਮੋਟਰ ਚਲਾਈ ਹੈ ਨਾ, ਅਤੇ ਮੋਟਰ ਦੀ ਆਵਾਜ਼ ਆਈ ਜਾਂਦੀ ਹੈ, ਮੇਰੀ ਆਵਾਜ਼ ਰੁਕਦੀ ਹੈ ਫਿਰ ਉਹਦੇ ਨਾਲ। ਫਿਰ ਸਾਰਾ ਕੁਛ ਵਧੀਆ, ਚੁੱਪ ਸ਼ਾਂਤੀ ਸਾਈਡ 'ਤੇ ਹੋਊਗੀ, ਆਵਾਜ਼ ਮੇਰੀ ਚੰਗੀ ਤਰ੍ਹਾਂ ਤੁਹਾਡੇ ਤੱਕ ਕਲੀਅਰ ਪਹੁੰਚੂਗੀ। ਜ਼ਰੂਰ ਮੈਨੂੰ ਸੁਜੈਸਟ ਕਰਿਓ ਕਿ ਕਿਹੜਾ ਮੈਂ ਫਿਰ ਮਾਈਕ ਖਰੀਦਾਂ। ਤੇ ਤੂੰ ਤੇ ਉੱਧਰ ਹੀ ਬੜਾ ਜਾਨਾ ਵਾ ਤੇ ਬੱਚ ਕੰਮ ਨਹੀਂ ਕਰਨੇ ਹੁੰਦੇ ਹੈਂ? ਮੰਮਾ ਨੇ ਯਾਰ ਦੇ ਕੰਮ ਵੀ ਕਰਨੇ ਹੁੰਦੇ ਆ, ਬਾਜ਼ਾਰ ਜਾਣਾ ਹੁੰਦਾ, ਕੋਈ ਚੀਜ਼ੀ ਵੂਜੀ ਲੈ ਕੇ ਆਉਣੀ ਹੁੰਦੀ ਆ। ਹੈਂ ਹੈਂ ਤੇਰੇ ਗੋਡੇ ਨਾਲ ਜੁੜ ਜਿਆ ਕਰਾਂ, ਨਾ ਕਰਾਂ ਕੋਈ ਕੰਮ ਕਰਦੇ ਹੂੰ? ਕੋਈ ਕਿਸੇ ਦਾ ਪਤਾ ਲੈਣ ਜਾਣਾ, ਕੋਈ ਖੈਰ ਖਬਰ ਲੈਣ ਜਾਣੀ ਆ, ਤੂੰ ਤੇ ਅੱਗੇ ਕਹਿਣਾ। ਲਓ ਜੀ, ਮਟਰ ਕੱਢੇ ਗਏ ਪਰ ਬਣਾਏ ਨਹੀਂ ਗਏ ਹਜੇ, ਬਾਜ਼ਾਰ ਜਾਣਾ ਪੈ ਗਿਆ ਅਚਾਨਕ ਹੀ। ਹੁਣ ਸ਼ਾਮ ਨੂੰ ਬਣੂਗੀ ਸਬਜ਼ੀ। ਪਿੱਛੋਂ ਬੱਚਿਆਂ ਨੇ ਇਡਲੀ ਬਣਾ ਕੇ ਖਾ ਲਈ ਹੈ ਚਟਨੀ ਦੇ ਨਾਲ। ਚਲੋ, ਸ਼ਾਮ ਨੂੰ ਬਣਾ ਲਾਂਗੇ ਸਬਜ਼ੀ। ਦੁੱਧ ਨਾਲੇ ਗਰਮ ਰੱਖਿਆ।
ਲੈ ਦੁੱਧ 'ਚ ਕੌਫੀ ਪਾਵਾਂਗੇ, ਚਾਹ ਬਣਾਉਣੀ ਹੈ। ਚਲੋ ਜੀ ਠੀਕ ਹੈ, ਫਿਰ ਮੈਂ ਇੱਥੇ ਵੀਡੀਓ ਨੂੰ ਐਂਡ ਕਰ ਦਿੰਨੀ ਹਾਂ। ਛੋਟੀ ਜਿਹੀ ਵੀਡੀਓ ਬਣੀ ਹੈ, ਵੇਖ ਲਿਓ ਤੇ ਵੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਨਵੇਂ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਚਲੋ ਠੀਕ ਹੈ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you, bye.